ਕਿੱਦਾਂ ਵੀਰੋ ਸਾਰੇ? ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਬਾਬਾ ਸਪੋਰਟਸ ਕਲੱਬ ਵਾਲੇ ਮੁੰਡਿਆਂ ਨੂੰ। ਅੱਜ ਸਾਡੇ ਕੈਂਪ ਚੱਲਦੇ ਨੂੰ ਬਾਈ ਜੀ ਤਿੰਨ ਮਹੀਨੇ ਹੋ ਗਏ ਆ। ਪਹਿਲਾਂ ਥੋੜੇ ਸੀ ਜਵਾਕ, ਹੁਣ ਸਾਡੇ ਕੋਲ ਛੋਟੇ ਛੋਟੇ ਜਵਾਕ ਬਹੁਤ ਹੋ ਗਏ ਆ। ਤੇ ਸੋਹਣੀ ਗੱਲ ਆ ਕਿ ਇਹਨਾਂ ਦੇ ਘਰ ਦੇ ਸਾਡੀ ਗਰਾਊਂਡ ਨੂੰ ਪਿਆਰ ਕਰਦੇ ਆ, ਨਿਆਣੇ ਗਰਾਊਂਡ 'ਚ ਭੇਜਦੇ ਆ, ਬਹੁਤ ਵਧੀਆ ਗੱਲ ਆ। ਕਿਉਂਕਿ ਆਹੀ ਟਾਈਮ ਹੁੰਦਾ ਜਵਾਕਾਂ ਦਾ ਘਰੇ ਫੋਨ ਚਲਾਉਣ ਦਾ ਤੇ ਆਹੀ ਟਾਈਮ ਗਰਾਊਂਡ 'ਚ ਨਿਭਾਉਣ ਦਾ। ਇਹ ਇਸ ਕਰਕੇ ਫੋਨ ਤੋਂ ਬਚੇ ਆ ਤੇ ਗਰਾਊਂਡ ਨਾਲ ਜੁੜੇ ਹੋਏ ਹਨਾ, ਕਿਉਂਕਿ ਮੁੰਡੇ ਇਦਾਂ ਹੀ ਆ ਨਾ। ਹਾਂਜੀ। ਤੇ ਚੰਗੀ ਗੱਲ ਆ, ਬਾਹਰਲੇ ਉਪਰਾਲੇ, ਬਾਹਰਲੇ ਵੀਰਾਂ ਦਾ, ਐਨ ਆਰ I ਵੀਰਾਂ ਦਾ ਆਪਾਂ ਨੂੰ ਬਹੁਤ ਸਹਿਯੋਗ ਆ, ਉਹ ਬਹੁਤ ਹੈਲਪ ਕਰਦੇ ਇਹਨਾਂ ਦੀ ਤੇ ਇੱਦਾਂ ਹੀ ਕਰਨੀ ਚਾਹੀਦੀ ਆ। ਹਰ ਪਿੰਡ 'ਚ ਇਹ ਉਪਰਾਲਾ ਚਾਹੀਦਾ, ਹਰ ਪਿੰਡ ਦੇ ਵਿੱਚ ਜ਼ਿਆਦਾ ਨਹੀਂ ਤਾਂ ਦਸਾਂ ਪਿੰਡਾਂ 'ਚ ਚਾਰ ਤਾਂ ਚਾਹੀਦੀ ਆ ਨਾ ਕੈਂਪ ਨਿਆਣਿਆਂ ਤੇ। ਵੱਡਿਆਂ ਨੂੰ ਤਾਂ ਆਪਾਂ ਬਹੁਤ ਖਵਾਉਂਦੇ ਦੇਖੇ ਆ, ਪਰ ਛੋਟਿਆਂ ਨੂੰ ਖਵਾ ਕੇ ਤਿਆਰ ਕਰਨਾ ਕੋਈ ਵਿਰਲਾ ਹੀ ਹੁੰਦਾ ਹੈ ਨਾ। ਇਹ ਸਾਰਾ ਉਹਦਾ ਵੱਡੇ ਭਰਾਵਾਂ ਨੂੰ ਜਾਂਦਾ ਆ, ਬਾਹਰਲੇ ਬੰਦਿਆਂ ਨੂੰ, ਐਨ ਆਰ I ਵੀਰਾਂ ਨੂੰ। ਇਹਦੇ ਵਿੱਚ ਸਾਡੇ ਕੋਲ ਅੱਜ ਮੇਰੇ ਖਿਆਲ ਆ ਪੰਜਾਂ ਪਿੰਡਾਂ ਦੇ ਮੁੰਡੇ ਹੈਗੇ ਆ ਆਪਣੇ ਕੋਲ, ਹੈਗੇ ਨਾ?
ਛੇ
ਪੰਜ ਛੇਆਂ ਪਿੰਡਾਂ ਦੇ ਮੁੰਡੇ ਹੈਗੇ ਸਾਡੇ ਕੋਲ ਆਉਂਦੇ ਆ। ਪੈਂਤੀ ਕਿਲੋ ਦੇ ਵੀ ਪਨੀਰੀ ਸਾਡੇ ਕੋਲ ਵਧੀਆ ਤੇ ਪੰਜਾਹ ਕਿਲੋ ਦੀ ਸਭ ਤੋਂ ਵਧੀਆ, ਔਰ ਪੈਂਹਠ ਕਿਲੋ ਦੁਆਬਾ ਪਿੰਡ ਲੀਗ ਦੇ ਸਾਡੇ ਕੋਲ ਸੱਤਰ ਤੇ ਵਧੀਆ ਗਾਂਹ ਤਿਆਰ ਹੋ ਰਹੇ ਮੁੰਡੇ, ਬਹੁਤ ਸੋਹਣੇ ਖੇਡਦੇ ਆ ਤੇ ਇਦਾਂ ਹੀ ਚੱਲਦਾ ਰਹੇ, ਵਧੀਆ ਗੱਲ ਆ।
ਪੈਂਹਠ, ਸੱਤਰ ਓਪਨ ਦੇ ਸਾਰੇ।
ਤੇ ਬਾਹਰਲੇ ਭਰਾ ਸਹਿਯੋਗ ਦਿੰਦੇ ਰਹਿਣ, ਕੋਈ ਕਮੀਆਂ ਹੁੰਦੀਆਂ ਗਰਾਊਂਡ ਦੀਆਂ ਉਹ ਪੂਰੀਆਂ ਕਰੀ ਜਾਂਦੇ ਆ ਤੇ ਕੁਛ ਰਹਿੰਦੀਆਂ ਆ ਉਹ ਕਰ ਲਾਂਗੇ। ਬਾਕੀ ਖੁਰਾਕ ਸਾਡੀ ਡਾਈਟ ਸਾਡੇ ਵੱਲੋਂ ਆ। ਕੋਈ ਹੋਰ ਵੀ ਭਰਾ ਵੀ ਕੋਈ ਆਉਣਾ ਚਾਹੁੰਦਾ ਹੋਵੇ ਤੇ ਆ ਸਕਦਾ ਜੀ ਸਦਕੇ। ਹਰ ਦਿਨ ਪੰਜ ਤੋਂ ਸੱਤ ਵਜੇ ਤੱਕ ਸਾਡਾ ਇਹ ਕੈਂਪ ਚੱਲਦਾ ਹੁੰਦਾ ਆ। ਪਹਿਲਾਂ ਪ੍ਰੈਕਟਿਸ ਹੁੰਦੀ ਆ, ਫਿਰ ਗੇਮ ਹੁੰਦੀ ਆ। ਗੇਮ ਜ਼ਰੂਰੀ ਹੁੰਦੀ ਆ ਕਿਉਂਕਿ ਇਕੱਲੀ ਪ੍ਰੈਕਟਿਸ ਨਾਲ ਨਹੀਂ ਬੰਦਾ ਬਣਦਾ, ਗੇਮ ਜ਼ਰੂਰੀ ਹੋਣੀ ਚਾਹੀਦੀ ਵਿੱਚ, ਭਾਵੇਂ ਵੀਹ ਮਿੰਟ ਹੀ ਹੋਵੇ ਗੇਮ, ਗੇਮ ਜ਼ਰੂਰ ਚਾਹੀਦੀ। ਤੇ ਇਸ ਕਰਕੇ ਮੇਰਾ ਭਰਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਬਾਕੀ ਜੇ ਮੇਰੇ ਕਿਸੇ ਵੀਰ ਨੇ ਆਉਣਾ ਹੋਵੇ ਤੇ ਸਾਡੇ ਨਾਲ ਕੰਟੈਕਟ ਕਰ ਲਵੇ, ਸਾਡੀਆਂ ਇੰਸਟਾਗ੍ਰਾਮ ਦੀਆਂ ਆਈਡੀਆਂ ਬਾਕੀ ਤੁਹਾਨੂੰ ਜਿਹੜੇ ਜਾਣਦੇ ਪਤਾ ਹੀ ਹੋਣਾ ਸਾਰਿਆਂ ਨੂੰ, ਤੇ ਤੁਸੀਂ ਆ ਸਕਦੇ ਆ ਸਾਡੇ ਕੋਲ, ਕੋਈ ਗੱਲ ਨਹੀਂ। ਬਾਕੀ ਐਤਵਾਰ ਨੂੰ ਸਾਡੇ ਸ਼ੋਅ ਮੈਚ ਹੁੰਦਾ।
ਹਾਂ,
ਐਤਵਾਰ ਨੂੰ ਸ਼ੋਅ ਮੈਚ ਸਾਡੇ ਪੱਕਾ, ਹਰੇਕ ਐਤਵਾਰ ਨੂੰ ਸ਼ੋਅ ਮੈਚ ਸਾਡੇ ਪੱਕਾ ਹੁੰਦਾ ਓਪਨ ਦਾ। ਓਪਨ ਦਾ ਵਿੱਚ ਰਲ ਮਿਲ ਕੇ ਸਾਰੇ ਪੈਂਹਠ ਵਾਲੇ, ਪੈਂਤੀ ਦਾ।
ਪੈਂਤੀ ਦਾ ਵੀ ਹੁੰਦਾ ਆ, ਓਪਨ ਦਾ ਵੀ, ਪੈਂਹਠ ਦਾ ਵੀ। ਅਸੀਂ ਟਾਈਮ ਰੱਖੇ ਹੋਏ ਆ, ਮਾਰਨਿੰਗ ਸ਼ਾਮਾਂ ਨੂੰ ਹੁੰਦੇ ਆ, ਮਾਰਨਿੰਗ ਵੀ ਕੀ ਰੱਖ ਲਈਦੇ ਆ। ਨੂਰਪੁਰ ਵਾਲੇ ਹੋ ਗਏ, ਲਸੂੜੀ ਵਾਲੇ ਹੋ ਗਏ, ਬੱਲਾਂ ਵਾਲੇ ਹੋ ਗਏ, ਸਾਰੇ ਪਿੰਡ ਆ ਜਾਂਦੇ ਸਾਡੇ ਨਾਲ ਐਤਵਾਰ ਨੂੰ ਕਨੈਕਟ ਕਰ ਲੈਂਦੇ ਕੋਈ ਨਾ ਕਿਸੇ।
ਸਾਦਕਪੁਰ ਦੇ ਮੁੰਡੇ।
ਹੋਰ ਵੀ ਵੀਰ ਨੇ ਸ਼ੋਅ ਮੈਚ ਲਾਉਣਾ ਹੋਵੇ, ਪ੍ਰੈਕਟਿਸ ਹੀ ਫਰੈਂਡਲੀ ਮੈਚ ਲਾਉਣਾ ਹੋਵੇ ਤਾਂ ਸਾਡੇ ਨਾਲ ਰਾਬਤਾ ਕਰ ਸਕਦਾ। ਇਹ ਵੀ ਸੰਡੇ।
ਕਿ ਪਹਿਲੀ ਸਾਡੀ ਵੀਡੀਓ ਆ, ਸਾਰਿਆਂ ਨੇ ਸ਼ੇਅਰ ਕਰਿਓ
ਤੇ ਸਪੋਰਟ ਕਰਿਓ ਸਾਰੇ ਜਾਣੇ।
ਕੋਸ਼ਿਸ਼ ਕਰਾਂਗੇ ਕਿ ਡੇਲੀ ਪਾਇਆ ਕਰੀਏ ਵਰਕਆਊਟ ਦੀਆਂ ਵੀ ਤੇ ਵਧੀਆ ਵਧੀਆ ਵੀਡੀਓ ਆਇਆ ਕਰਨੀ।
ਵਰਕਆਊਟ ਦੀਆਂ ਸਾਡੇ ਕੋਲ ਅਸੀਂ ਪਾਉਂਦੇ ਰਹਿੰਦੇ ਆ ਇੰਸਟਾਗ੍ਰਾਮ ਤੇ, ਹੋਰ ਵੀ ਸਾਡੇ ਗਰੁੱਪਾਂ 'ਚ ਹੁੰਦੀਆਂ ਹੁੰਦੀਆਂ। ਤੇ ਚਲੋ ਵੀ ਕੋਈ ਮੇਰਾ ਵੀਰ ਦੇਖ ਲੈਂਦਾ ਤੇ ਗਾਂਹ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕੋਈ ਸਾਡੇ ਵੱਲ ਦੇਖ ਕੇ ਕੋਈ ਹੋਰ ਵੀ ਪਿੰਡ 'ਚ ਉਪਰਾਲਾ ਸ਼ੁਰੂ ਹੋ ਸਕਦਾ ਨਾ, ਤੇ ਚੰਗੀ ਗੱਲ ਆ ਜੇ ਕੋਈ ਆਪਣੇ ਵੱਲ ਦੇਖ ਕੇ ਕੋਈ ਹੋਰ ਘ ਵੀਰ ਭਰਾ ਕੋਈ ਚਾਲੂ ਕਰ ਸਕਦਾ ਤੇ ਬਹੁਤ ਵਧੀਆ ਗੱਲ ਆ।
ਪਰ YouTube ਤੇ ਵੀ ਕਰਾਂਗੇ ਹੁਣ ਸ਼ੁਰੂ।
ਤੇ ਚਾਹੀਦਾ ਵੀ ਆ ਯਾਰ, ਸਾਰੇ ਪਿੰਡਾਂ 'ਚ ਆਪਣੇ ਵੀਰ ਬਹੁਤ ਬਾਹਰ ਐਨ ਆਰ I ਬਹੁਤ ਆ, ਕੋਈ ਵੱਡੀ ਛਾਂ ਏਡੀ ਹੈ ਨਹੀਂ ਕਿ ਨਹੀਂ ਚਲਾ ਸਕਦੇ। ਚਾਰ ਪੰਜ ਭਰਾ ਇਕੱਠੇ ਹੋ ਕੇ ਵੀ ਬਾਹਰਲੇ ਕਿਸੇ ਨੂੰ ਸਪੋਰਟ ਕਰਕੇ ਨਾਲ ਚਲਾ ਸਕਦੇ ਆ, ਤੇ ਵਧੀਆ ਗੱਲ ਆ ਇਹ ਚਲਾਉਣ ਤਾਂ। ਕੋਈ ਪਿੰਡ 'ਚੋਂ ਆਪਾਂ ਇਹ ਨਹੀਂ ਕਹਿੰਦੇ ਵੀ ਇੱਕ ਹੀ ਖਿਡਾਰੀ ਬਹੁਤ ਹੁੰਦਾ ਨਾਂ ਚਮਕਾਉਣ ਲਈ ਤਾਂ ਪਿੰਡ ਦਾ, ਬਾਕੀ ਪ੍ਰੈਕਟਿਸ ਹੁੰਦੀ ਰਹਿੰਦੀ, ਨਿਆਣੇ ਬਚੇ ਰਹਿੰਦੇ ਆ, ਸ਼ੌਂਕ ਚਾਹੀਦਾ ਇਹਨਾਂ ਨੂੰ।
ਮੋਬਾਈਲਾਂ ਤੋਂ ਬਚੇ ਰਹਿੰਦੇ ਹਨ।
ਆਹ ਗਰਮੀ ਦੀ ਮਿਹਨਤ ਜਿਹੜੀ ਲਾ ਗਿਆ ਉਹ ਸਮਝ ਲਓ ਸਿਆਲਾਂ 'ਚ ਉਹ ਕਾਮਯਾਬ ਹੋ ਗਿਆ ਬੰਦਾ, ਹਨਾ।
ਆ ਜੀ ਦੋ ਮਹੀਨੇ
ਹੁਣ ਇਹ ਜਿਹੜੇ ਛਾਂਟਣੇ ਸੀ ਛਾਂਟੇ ਗਏ ਸਾਡੇ ਕੋਲ, ਹੁਣ ਤਿੰਨ ਤਿੰਨ ਮਹੀਨੇ ਹੋ ਗਏ ਆਉਂਦਿਆਂ ਨੂੰ, ਤੇ ਇਹ ਟੈਗ ਗਿਆ, ਜਿਹੜੇ ਭੱਜਣੇ ਸੀ ਭੱਜ ਗਏ ਆ, ਜਿਹੜੇ ਟੈਗ ਗਏ ਉਹ ਅਗਲਾ ਜੁੜ ਗਏ ਨਾਲ। ਤੇ ਨਿਆਣੇ ਐਵਰੀਡੇ ਆਉਂਦੇ, ਤੁਸੀਂ ਦੇਖ ਲਿਆ ਕਰੋ ਵੀ ਸਾਡੇ ਕੋਲ ਇਹ ਡੇਲੀ ਹੁੰਦੇ ਇੰਨੇ ਕੁ ਤਾਂ, ਇਹ ਤੋਂ ਵੱਧ ਹੀ ਹੁੰਦੇ ਆ, ਹਜੇ ਆਉਂਦੇ ਵੀ ਹੋਣੇ ਕਈ, ਪਰ ਹੁੰਦੇ ਡੇਲੀ ਆ। ਸੱਤਰ ਸੱਠ ਪੈਂਹਠ ਦੇ ਲਾਗੇ ਛਾਗੇ ਸਾਡੇ ਕੋਲ ਹੈਗੇ ਆ ਜਿਵੇਂ ਸੀ।
ਹੱਥ ਦੇਖ, ਹੱਥ ਦੇਖ।
ਆ ਗੁਰੀ ਦੀ ਡਾਈਟ ਆ।
ਮਾਣ ਕੀਤਾ ਮੈਨੂੰ ਨਿਆਣਿਆਂ ਨੇ ਦਿੱਤਾ, ਤੂੰ ਨਹੀਂ ਕਹਿੰਦੇ ਖਾਓ।
ਮਾਣ
ਜਾਦੂ ਕਬੱਡੀ, ਜਾਦੂ ਡਬਈ ਵੀ ਤੇ ਆ ਹੈ ਓਏ।
ਮਣੀ ਅੰਕਲ ਹੋਣਾ ਏਦਾਂ।
ਕੀ ਬਣੀ ਵਾਂਗੂ ਕਿਲੋ ਨਾ
ਉਹ ਲਾਉਣ ਚੱਲੇ ਪੰਜ ਕਿਲੋਮੀਟਰ ਦੀ।
ਪੰਜ ਕਿਲੋਮੀਟਰ ਦੀ
ਮਾਮਣੀ ਤਾਲ ਬਾਬਾ ਆ ਛੋਟੀ ਜਿਹੀ ਹੈ ਨਾ, ਤੈਨੂੰ ਚੰਗਾ ਭਲਾ ਪਤਾ ਆ, ਪਖੰਡ ਨਹੀਂ ਚਾਹੀਦਾ।
ਚੋਰਨ ਗੈਂਗ।
ਭਾਜੀ ਤੁਸੀਂ ਚਲੋ ਜਿੱਥੇ ਹੰਬ ਤੁਹਾਨੂੰ ਚੱਕ ਲੈਣਾ,
ਉਹਦੇ ਭਾਜੀ ਇੰਜਰੀ ਆਈ ਆ, ਭਾਜੀ ਇੰਜਰੀ ਆਈ ਆ ਉਹਦੇ।
ਕੋਈ ਕਰਨਗਾ ਇਹਦੇ ਮੈਂ ਇੰਜਰੀ ਕੱਢ ਦੇਣੀ। ਜਾਣਾ
ਦਰਸ਼ਕ ਵੀਰ ਉਹ ਇਹਨਾਂ ਚੋਂ ਇੱਕ ਚੱਕ ਲੋਗੇ, ਪੈਂਹਠ ਕਿਲੋ ਵਾਲਾ ਹੈਗਾ। Hi guys.
ਉਹ ਗੁਰੀ
ਪਹਿਲਾ ਮੈਚ Bihar Titans versus Punjab Kings eleven.
ਓਏ ਚਲੋ ਇੱਧਰ ਦੀ
ਉਸਤਾਦ
ਉਹ ਬਿਹਾਰ ਵਾਲਾ ਨੇ ਹਰਾ ਦੇਣੇ ਆ।
ਬਿਹਾਰ ਟਾਈਟਨਸ ਐਂਡ ਪੰਜਾਬ ਕਿੰਗਸ ਇਲੈਵਨ। ਬਹੁਤ ਬਹੁਤ ਧੰਨਵਾਦ, ਕਲੈਪਿੰਗ, ਤਾੜੀਆਂ।
ਆਹ ਪਲੇਅਰ ਆ, ਆਹ ਟਾਈਮ ਵਾਲੇ ਆ ਇਹ ਉਸਤਾਦ ਮਾੜਾ ਆ, ਆ ਟਾਈਮ ਵਾਲੇ ਪਲੇਅਰ ਆ, ਟਾਈਮ ਵਾਲੇ।
ਆ ਤੁਹਾਡੇ ਰੈਫਰੀ ਉਸਤਾਦ ਮਾਰੀ ਵੀਡੀਓ ਬਣਦੀ ਆ।
ਛੇਤੀ ਆ ਜਾ, ਛੇਤੀ ਆ, ਛੇਤੀ ਆ ਜਾ।
ਚੱਕ ਦੇ, ਚੱਕ ਦੇ, ਚੱਕ ਦੇ। ਨਾਨਾ ਜੀ ਉਹ ਕਿਹੜੇ ਪਿੰਡੋਂ? ਸੰਗਾ ਸਿੰਘਾ ਸਿੰਘਾ।
ਗਰਾਊਂਡ 'ਚ ਆਇਆ ਕਰਨਾ,
ਹੋ ਜਾਂਦੀ ਗੈਂਗ ਆਪਣੀ।
ਅੱਗੇ ਜਾ ਕੇ ਲੱਗਦਾ ਓਏ ਭਾਈ ਦਾ ਤੂੰ ਅੱਜ ਕੀ ਹੋਇਆ?
ਮਰ ਗਿਆ ਅੱਜ।
ਕੀ ਹੋਇਆ? ਇਹ ਭਾਈ ਤੇ ਰੁਕਣਾ ਨਹੀਂ, ਰੁਕਣਾ ਨਹੀਂ, ਰੁਕਣਾ ਨਹੀਂ।
ਚੱਲ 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 ਚੱਲ।
ਜੇ ਰੁਕ ਗਿਆ ਤੌਣੀ ਆ ਸੋਟੀ ਆ ਮਗਰ। ਚਲੋ ਏ, ਮੁੜ ਕੇ ਪਿੱਛੇ ਰਹਿਣਾ ਸੀ। ਚਲੋ ਚਲੋ, ਖਿੱਚ ਕੇ ਰੱਖੋ ਮੈਨੂੰ। ਬਹੁਤ ਬਾਟ ਲੰਬੀ ਆ, ਜਿੱਦਾਂ ਬਾਟਾਂ ਲੰਬੀਆਂ ਆ ਤੇ ਰਲਣੀ ਨੀ ਘੇਰੀ।
ਚਲੋ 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 ਚਲੋ।
ਆ ਜਾਂਦਾ ਹੀ ਮੰਨੂ, ਆ ਜਾਂਦਾ ਹੀ ਭਾਵਨੀ।
ਮੰਨੂ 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 ਮਾਵਣੀ
ਗੁਰੀ ਗੁਰੀ ਆ ਗਿਆ।
ਜਈ।
ਅਲਾ ਪਕੜ ਉਹ ਤੌਰ ਤੌਰ ਫੇ ਬਹਿਣਾ ਹੈਗਾ।
ਟੈਡੀ ਦੇਖੀ ਕਿੰਨੀ ਕੁ ਪਾਟੀ।
ਵੱਜ ਗਈ ਆ, ਪਾਰਟੀ ਨਹੀਂ ਹੈਗੀ ਹੈ।
ਨਹੀਂ ਬਾਟੀ। ਉਹ ਤੇਰੀ ਗੁਰੀ ਬੱਸੇ ਹੀ ਆ ਹੁਣ,
ਨਹੀਂ ਪਤਾ ਕਿੱਦਾਂ ਸਰ, ਮੈਂ ਗਰਾਊਂਡ ਦੇ ਮਿਹਨਤ ਬਹੁਤ ਟਾਈਮ ਦਾ ਆ ਕੇ ਲਾਉਣ ਦਿਆਂ।
ਤੇਰੀ ਬੱਸੇ ਹੀ ਆ ਹੁਣ।
ਮੈਂ ਗਰਾਊਂਡ ਬਹੁਤ ਟਾਈਮ ਦਾ ਮਿਹਨਤ ਲਾਉਣ। ਚਲੋ ਓ ਚਲੋ ਚਲੋ ਮੁੰਡਿਓ, ਰੁਕਣਾ ਨਹੀਂ ਓਏ ਗੁੱਜਰਾ,
ਓ ਚਲੋ ਖਿੱਚ ਕੇ। ਓ ਰੁਕੋ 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 ਰੁਕੋ।
ਹੌਲੀ ਥੋੜਾ ਆ ਦੇ।
ਟੈੜ ਬੰਦਿਆਂ ਵਾਂਗੂ, ਬੰਦਿਆਂ ਵਾਂਗੂ, ਬੰਦਿਆਂ ਵਾਂਗੂ।
ਚੰਗੀ ਬਾਬਾ।
ਚੱਲ ਗਾਂ ਲੰਘ ਗਿਆ, ਲੱਗੀ ਪੈਣ।
ਨਹੀਂ ਨਹੀਂ ਉਸਤਾਦ, ਬਿਠਾਇਆ ਨਹੀਂ ਮੈਂ ਕਿਸੇ ਨੂੰ।
ਹੁਣ ਕਿੱਧਰ?
ਚੱਲ ਫਿਰ ਲੰਘ ਜਾ ਸਿੱਧਾ ਹੀ। ਚੱਲ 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 ਚੱਲ।
New admission. Hi guys, you good?
Hello hello.
Hi.
ਆ ਗਏ ਹਨਾ, ਹੌਲੀ ਜਿਹਾ ਹੋਇਆ
ਆ ਦੇ ਆ ਦੇ।
ਆ ਰੇ।
ਇਹ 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 ਭੰਬੀਰੀ ਦੇ।
ਉਹ ਤੇਰੇ ਪੈਣੀ ਤੇਰੇ।
ਹਾਂ ਦੇ ਮਰਿਆ ਹੋਇਆ। ਗੁਰੂ ਛੱਡੀ ਇਹਦੇ, ਗੁਰੂ ਇਹਦੇ ਛੱਡੀ।
ਚੱਲ ਚੱਲ ਚੱਲ, ਵੱਡੇ ਸਾਲੇ ਤੇ ਡਾਂਗਾ ਟੁੱਟੀਆਂ ਭੈਣ ਦੇ ਟਰੈਕਟਰ ਦੇ ਟਾਇਰ ਤੇਰੇ।
ਚੱਲ।
ਆਲੋ ਆਲੋ ਚੱਲ। ਦੇਖੋ ਦੇਖੋ, ਸਾਰੇ ਸੈੱਟ ਰੱਖੀ ਜਾਂਦੇ ਆ ਥੋੜੇ ਹਜੇ ਬਹੁਤ ਜਾਂਦੀ ਜਾਂਦਾ ਥੋੜਾ ਜਾਂਦਾ ਹਜੇ। ਉੱਨੀ ਮਿੰਟ ਤੇ ਟਾਈਮ ਪਹਿਲਾਂ ਹੀ ਜਾਣਾ।
ਉਹ ਬਹਿ ਬਹਿ ਜਾ ਪਿਆ। ਚੱਲ
ਮੋਰੇ ਤੇ ਨਾ ਕਿਸੇ ਨੇ ਵੀ ਲੜਨਾ ਪੁੱਤ। ਕਹੇਗਾ ਮੋਰੇ ਕੋਈ
ਐਣੀ ਐਣੀ ਮੂਹਰੇ ਆਹ ਹੀ ਆ। ਸਟੈਂਗ ਜਾ ਰਿਹਾ ਪਹਿਲੇ ਨੰਬਰ ਤੇ।
ਦੇਖੀ ਤੇ ਸ਼ਾਂਤੀ ਹੁੰਦੀ ਸਾਹ ਦੋ ਸਾਲ।
ਸਾਰਿਆਂ ਨਾਲੋਂ ਛੋਟਾ ਮੁੰਡਾ ਆ ਆ ਪੀਲੇ ਕੱਛੇ ਵਾਲਾ।
ਤੂੰ ਅੱਜ ਪਿੱਛੇ ਰਹਿ ਗਿਆ ਪੁੱਤ, ਕੀ ਹੋਇਆ ਅੱਜ?
ਅੱਜ ਪਿੱਛੇ ਰਹਿ ਗਿਆ ਥੋੜਾ ਜਿਹਾ, ਉੱਦਾਂ ਤਾਂ ਸਾਰਿਆਂ ਨਾਲੋਂ ਅੱਗੇ ਜਾਂਦਾ ਹੁੰਦਾ।
ਪੱਕੀ ਚੜ ਗਈ ਅੱਜ? ਕੋਈ ਨੀ, ਹੌਲੀ ਹੋ ਜਾ, ਹੌਲੀ ਹੋ ਜਾ, ਹੌਲੀ, ਕੋਈ ਟੈਨਸ਼ਨ ਨਾ ਲੈ। ਨਹੀਂ ਦੌੜ ਹੁੰਦਾ। ਮਾਮਣੀ ਤੇਰਾ ਪਹਿਲਾਂ, ਤੇਰਾ ਸਾਲਾ ਉਦੋਂ ਪਹਿਲਾਂ। ਚੱਲ
ਨਾ ਕੋਚ ਮਾਰੀ ਨਾ।
ਤੂੰ ਸਾਲਾ ਭਮੀਰੀ ਕਿੱਦਾਂ ਰਹਿ ਗਿਆ ਪਿੱਛੇ ਤੇਰੀ? ਚੱਲ ਆ ਜਾ, ਹੈਗਾ ਪਿੱਛੇ ਹੋਰ ਕੋਈ? ਚੱਲ ਚੱਲ, ਤੂੰ ਵੀ ਲੱਗ ਨਾਲ। ਆਇਆ ਆਇਆ, ਦੌੜ ਕੇ ਆਇਆ, ਬਿਠਾਉਣਾ ਨੀਗਾ ਹੁਣ ਹੈ। ਸਹੀ ਹੈ, ਟੈਕਿਆ ਹੀ ਨਿਕਦੇ। ਚੱਲ
ਆਜੋ ਆਜੋ, ਖਿੱਚ ਕੇ ਰੱਖੋ ਕੰਮ ਥੋੜਾ ਜਿਹਾ।
ਓਏ ਤੇਰਾ ਇਹ ਦੇਖੀ ਘਰ ਚ ਨਿਕਲਦਾ ਕੀ ਸਾਲੇ, ਪਾਣੀ ਚ ਡੋਬ ਕੱਢ ਲਿਆਂਦਾ ਮਾਵਣੀ। ਆ ਦੋਨੇ ਬੰਦੇ ਪਸੀਨੇ ਵਾਲੇ ਆ।
ਸਹੀ ਗੱਲ ਆ।
ਅੱਜ ਤਾਂ ਮੋਟੇ ਦੀ ਟੀ ਸ਼ਰਟ ਲਿਬੜੀ ਲੱਗਦੀ ਹੁਣ। ਐ ਪਸੀਨੇ ਵਾਲਾ ਵੇਖੀ ਮੁੰਡੇ। ਚਲੋ ਭੱਜ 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 ਭੱਜ, ਵੀਡੀਓ ਬਣਦੀ ਆ, ਨੈਟ ਤੇ ਪੈਣੀ ਆ।
ਚਲੋ ਮਾਮਣੀ,
ਔਰ
ਸੋਟੀ ਵੱਟੀ ਹੋਈ ਆ ਉਸਤਾਦ ਨੇ।
ਇਹ ਜਈ ਆ ਗਈ, ਆ ਗਈ, ਆ ਗਈ, ਆ ਗਈ, ਜਈ ਆ ਗਈ,
ਏ ਆ ਗਈ ਏ ਸੋਟੀ ਤੋਂ ਚੱਲਦੇ, ਸੋਟੀ ਤੋਂ ਸੋਟੀ ਲੱਗੀ ਪੈਣ, ਏ ਲੱਗੀ ਪੈਣ।
ਜਈ ਆ ਗਈ। ਆ ਗਿਆ ਰਾਂਗੜਾ, ਆ ਗਿਆ। ਚੱਲ ਸਾ ਤੇਰੇ ਆ ਗਈ ਲੋਕ ਸਾਲੇ ਦੇ ਸਭ ਲੱਗ ਵਾਲੇ ਕਿੱਦਾਂ
ਚੱਲ ਚੱਲ ਚੱਲ, ਆ ਗਈ ਸੋਟੀ। ਪਹੁੰਚ ਗਏ ਮੁੰਡੇ ਗਰਾਉਂਡੇ ਹੈਂ, ਖਿੱਚ ਕੇ ਰੱਖੋ ਕੰਮ। ਪਹੁੰਚ ਗਏ ਗਰਾਊਂਡ,
ਆ ਗਿਆ, ਆ ਗਿਆ ਦੇ ਲਾ।
ਮੁੰਡੇ ਗਰਾਊਂਡ 'ਚ ਆ ਕੇ ਫੇਰ ਛਾਲਾਂ ਮਾਰਦੇ ਸਨ। ਉਹ ਭਾਈ ਆਪਣਾ ਵੱਡਾ ਮਨਜੋਤ ਤੇ ਬਾਕੀ ਸਾਰੇ ਪਹੁੰਚ ਗਏ।
ਉਸਤਾਦ, ਮੈਂ ਬਹਿ ਕੇ ਆਇਆ ਥੋੜਾ ਜਿਹਾ ਰਾਮ ਦੀ ਮੋਟਰ
ਠੀਕ ਹੈ, ਸਾਰੇ ਆ ਗਏ ਭਰਾ ਆਪਣੇ।
ਤਾਂ ਕਹਿੰਦਾ ਮੈਂ ਇਹਨਾਂ ਨੂੰ ਇੱਕਦਮ ਹੀ ਤੁਹਾਡਾ ਨਾਲ ਦੀ ਸਪੀਡ ਵਧਾਈ ਆ। ਮੈਂ ਕਹਿੰਦੀ ਕਹਾਂ ਮੱਦੇ ਮੱਦੇ ਤਾਂ ਮੈਂ ਹੁਣ ਤੱਕ ਨਹੀਂ ਮੈਂ ਆ ਜਾਣਾ ਹੈਗਾ।
ਅਸਤ- ਹਾਂ, ਹੁਣ ਪੈਣੀਆਂ ਤੇ ਤੇਰੇ ਹੈਗੀਆਂ ਹੀ ਆ ਹੁਣ ਸੋਟੀਆਂ।
ਸਪ੍ਰਿੰਟਾਂ ਲਾਈਆਂ ਬਰੋਬਰ।
ਪਰ ਮਾਰ ਦਿਓ।
ਉਸਤਾਦ ਛੱਡੋ ਮਾੜੀਆਂ ਦੋ ਕੁ।
ਅੱਜ ਪਾਵਾ ਨਹੀਂ ਆਇਆ।
ਆਕਸੀ ਗ੍ਰੀਨ, ਆਕਸੀ ਗ੍ਰੀਨ।
ਮਸ਼ਹੂਰੀ ਨਾ ਦੇ, ਚਪੇੜਾਂ ਖਾ ਸੋਟੀਆਂ। ਉਸਤਾਦ ਜੀ ਛੱਡਿਓ ਦੋ ਕੁ।
ਭਾਜੀ, ਪੈਂਕੇ ਯਾਰਾਂ ਨੂੰ ਸਪ੍ਰਿੰਟਾਂ ਰਾਜ ਕਿੰਨੀਆਂ ਮਾਰੀਆਂ ਮੈਂ।
ਤੈਨੂੰ ਕਿਹਨੇ ਕਿਹਾ?
ਭਾਈ ਉਸਤਾਦ ਇਹ
ਮੁੰਡਿਓ ਕਿੱਦਾਂ?
ਠੀਕ ਆ।
ਤੇਰੀ ਤਾਂ ਬਣਾਉਣੀ ਨਹੀਂ ਪੁੱਤ।
ਕਿੰਨੇ ਰਾਏ ਸੱਚੀ ਓ ਇਹੜੀ ਕਬੱਡੀ ਬੋਲੀ ਇੰਨਾ ਹੀ ਕੰਮ ਆ ਹੁਣ, ਤੁਰ ਫਿਰ ਕੇ ਸਾਹ ਲੈਦਾ ਬਸ।
ਚਾਚਾ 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 ਚਾਚਾ, ਸਾਰਾ ਕੁਝ ਦਰਦ ਕਰਨ ਲਾਉਣਾ। ਅਰਸ਼ ਮਗਰ ਦੂਰ ਹੋ, ਤਾਂ ਦੂਰ ਲੰਮੀ ਖਿੱਚ, ਤਕੜਾ ਭੱਜ ਜਾਣਾ। ਚੱਲ ਚੱਲ, ਘੇਰੀ 'ਚ ਭੱਜ ਕੇ ਜਾ, ਭੱਜ ਕੇ ਘੇਰੀ 'ਚ ਭੱਜ ਕੇ।
ਉਹ ਤੁਹਾਡਾ ਰੇਡਰ ਹੀ ਤੁਰਦਾ ਕੋਈ ਓਏ ਉਂਗਲੀ।
ਉਸਤਾਦ ਟਾਈਮ ਦਵੋ ਕਿਸੇ ਨੂੰ।
ਨਹੀਂ ਥੋੜਾ ਹੀ ਆ।
ਓ ਕੈਂਚੀ ਲਾ, ਕੈਂਚੀ, ਕੈਂਚੀ ਘੁੱਟ, ਕੈਂਚੀ ਲੱਕ ਦੀ ਪਕੜਨਾ ਛੱਡੀ, ਲੱਕ ਦੀ ਕੈਂਚੀ ਘੁੱਟ, ਲੱਕ ਦੀ ਕੈਂਚੀ, ਕੈਂਚੀ ਸਿੱਧੀ ਕਰ, ਕੈਂਚੀ ਬਾਹਾਂ ਵੀ, ਬਾਹਾਂ ਵੀ ਘੁੱਟ, ਕੈਂਚੀ ਵੀ ਸਿੱਧੀ ਕਰ,
ਫੜ ਗਿਆ। ਬਹੁਤ ਸੋਹਣਾ।
ਕੈਂਚੀ ਸਿੱਧੀ।
ਜਈ ਟਾਈਮ ਹੋ ਗਿਆ। ਪੂਰੀ ਕਬੱਡੀਆਂ ਪਾਉਣੀਆਂ ਜਿੱਥੇ ਜੱਫਾ ਲੱਗਾ ਪਾਉਣੀ ਲਾ ਯਾਰ ਘੇਰੀ ਮੇਰਾ ਵੀ।
ਉਹ ਕਾਕੇ ਜੀ ਮਾਰ ਦੇ ਜੀ ਨਾ ਦੇਖੀ ਕਿ ਟਾਈਮ ਹੋਣਾ ਹੀ ਖੜਾ ਉਹ ਕੋਕੇ ਉਹ ਗੋਲ ਆਇਆ ਕੋਕਾ ਓਏ ਯਾਰ
ਆਪਦੀ ਰੋਟੀ ਵੀ ਉਹਦੇ ਸਿਰ ਤੋਂ ਚੱਲਦੀ।
ਤੇਰਾ ਹੀ ਆ ਤੁਸੀਂ ਤਾਂ ਸਾਰੇ ਤੈਨੂੰ ਦੋ ਦੋ ਤੋਂ ਲਾ ਕੇ ਗਿਆ ਦਾਦੂ ਮੈਂ ਕਿਹਾ।
ਤਿੰਨ ਛੇ, ਦੋ ਗੋਡਿਆਂ, ਦੋ ਗਿੱਟਿਆਂ, ਦੋ ਪਿੰਨੀਆਂ ਤੇ।
ਢਿੱਡ ਨੂੰ।